ਖਰੜ ਦੇ 35 ਪਿੰਡਾਂ ਨੂੰ ਰੋਪੜ ਨਾਲ ਜੋੜਨ ਦੇ ਮਾਮਲੇ ਨੂੰ ਲੈ ਕੇ ਖਰੜ ਦੀ ਬਾਰ ਐਸੋਸੀਏਸ਼ਨ ਸਮੇਤ ਵੱਖ-ਵੱਖ ਕਿਸਾਨ ਯੂਨੀਅਨਾਂ, ਰਾਜਸੀ ਆਗੂਆਂ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਦਾ ਧਰਨਾ ਜਾਰੀ। ਐਮਪੀ ਮਾਲਵਿੰਦਰ ਕੰਗ ਤੇ ਵਿਧਾਇਕ ਅਨਮੋਲ ਗਗਨ ਮਾਨ ਤੇ ਅਣਜਾਣ ਬਣਨ ਦੇ ਪ੍ਰਦਰਸ਼ਨਕਾਰੀਆਂ ਨੇ ਲਗਾਏ ਦੋਸ਼। ਵਿਧਾਇਕ ਡਾਕਟਰ ਚੰਨੀ ਵੱਲੋਂ 10ਵੀਂ ਪਾਸ ਵਾਲੀ ਗੱਲ ਦੀ ਕੀਤੀ ਨਿੰਦਿਆ। ਇਸ ਮੌਕੇ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੋਹਾਲੀ ਜ਼ਿਲ੍ਹੇ ਦੇ ਕਈ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਵਿੱਚ ਸ਼ਾਮਿਲ ਕਰਨ ਨੂੰ ਲੈ ਕੇ ਲੋਕਾਂ ਵਿੱਚ ਗੰਭੀਰ ਮਸਲਾ ਬਣਿਆ ਹੋਇਆ ਹੈ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੀਪਕ ਸ਼ਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਨਾਦਰਸ਼ਾਹੀ ਫੈਸਲਾ ਨਹੀਂ ਮੰਨਿਆ ਜਾਵੇਗਾ। ਸੀਨੀਅਰ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ ਨੇ ਸਰਕਾਰ ਤੇ ਉਠਾਏ ਸਵਾਲ, ਕਿਹਾ ਬਿਨਾਂ ਸੋਚੇ ਸਮਝੇ ਸਰਕਾਰ ਲੈ ਰਹੀ ਹੈ ਗਲਤ ਫੈਸਲੇ। ਪ੍ਰੋਗਰੈਸਿਵ ਫਰੰਟ ਪੰਜਾਬ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਨੇ ਕਿਹਾ, ਪਹਿਲਾਂ ਇਹ ਏਰੀਆ ਜ਼ਿਲ੍ਹਾ ਅੰਬਾਲਾ ਨਾਲ ਜੁੜਿਆ ਸੀ, ਫਿਰ ਰੋਪੜ ਨਾਲ ਜੋੜਿਆ, ਫਿਰ ਮੋਹਾਲੀ ਨਾਲ ਤੇ ਹੁਣ ਫਿਰ ਰੋਪੜ ਵਿੱਚ ਜਾਣ ਨਾਲ ਆਮ ਲੋਕਾਂ ਨੂੰ ਬਹੁਤ ਮੁਸ਼ਕਲਾਂ ਹੋਣਗੀਆਂ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਰੋਸ ਪ੍ਰਦਰਸ਼ਨ ਦੀ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਮੋਰਚਾ ਖੋਲ੍ਹਿਆ ਗਿਆ ਹੈ, ਯਾਨੀ ਕਈ ਦਿਨਾਂ ਤੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਸਾਡਾ ਇਹ ਮੋਰਚਾ ਹੈ, ਅੱਜ ਛੇਵਾਂ ਦਿਨ ਹੈ ਸਾਨੂੰ ਇੱਥੇ ਧਰਨੇ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ। ਸਭ ਤੋਂ ਪਹਿਲਾਂ ਜਿਹੜਾ ਦੂਜੇ ਦਿਨ ਦਾ ਅਸੀਂ ਸੜਕ ਤੇ ਜਾਮ ਲਗਾਇਆ ਸੀ, ਬੱਸ ਅੱਡੇ ਤੇ ਜਾਮ ਕੀਤਾ ਸੀ ਤੇ ਤੀਜੇ ਦਿਨ ਸਾਡੇ ਕੋਲੇ ਡਾਕਟਰ ਚਰਨਜੀਤ ਸਿੰਘ ਚੰਨੀ, ਜਿਹੜੇ ਐਮਐਲਏ ਹਲਕਾ ਚਮਕੌਰ ਸਾਹਿਬ ਹੈ, ਉਹ ਆ ਕੇ ਲਿਖਤ 'ਚ ਦੇ ਕੇ ਗਏ ਸੀ ਵੀ ਜਿਹੜੀ ਘੜੂਆਂ ਕਨਗੋਈ ਦੇ 35-36 ਪਿੰਡ ਹੈ, ਵੀ ਉਹਨਾਂ ਨੂੰ ਕਿਸੇ ਵੀ ਤਰੀਕੇ ਸਿਰ ਜ਼ਿਲ੍ਹਾ ਰੂਪਨਗਰ 'ਚ ਕੋਈ ਸ਼ਮੂਲੀਅਤ ਨਹੀਂ ਕੀਤੀ ਜਾਵੇਗੀ। ਉਸ ਤੋਂ ਬਾਅਦ ਕੱਲ੍ਹ ਸਾਡੇ ਕੋਲੇ ਐਮਪੀ ਜਿਹੜੇ ਹੈ ਸਾਡੇ ਹਲਕੇ ਦੇ, ਅਨੰਦਪੁਰ ਸਾਹਿਬ ਦੇ, ਉਹ ਆਏ ਸੀ, ਮਾਲਵਿੰਦਰ ਕੰਗ ਜੀ। ਉਹਨਾਂ ਨੇ ਆ ਕੇ ਗੱਲ ਕੀਤੀ ਸੀ ਕਿ ਮੈਂ ਕੱਲ੍ਹ, ਉਹਨਾਂ ਨੇ ਕਿਹਾ ਸੀ ਕਿ ਮੈਂ ਸ਼ਾਮ ਤੱਕ ਕਨਫਰਮ ਕਰਕੇ ਤੁਹਾਨੂੰ ਕੱਲ੍ਹ ਨੂੰ ਸਵੇਰੇ 11 ਵਜੇ ਤੱਕ ਦੱਸ ਦਊਂਗਾ ਕਿ ਇਹਦੇ ਬਾਰੇ ਕੋਈ ਪਲੈਨਿੰਗ ਹੈ ਜਾਂ ਨਹੀਂ ਹੈ ਜਾਂ ਸਿਰਫ ਇਹ ਅਫਵਾਹਾਂ ਹੀ ਹਨ। ਬਟ ਕੱਲ੍ਹ ਰਾਤ ਉਹਨਾਂ ਦੇ ਨਾਲ ਦੁਬਾਰਾ ਤੋਂ ਗੱਲ ਹੋਈ, ਉਹ ਕਹਿੰਦੇ ਜੀ ਮੈਨੂੰ ਸੀਐਮ ਤੋਂ ਸਮਾਂ ਨਹੀਂ ਸੀ ਮਿਲ ਪਾਇਆ ਤੇ ਅੱਜ ਸ਼ਾਮ 5 ਵਜੇ ਸੀਐਮ ਨਾਲ ਉਹਨਾਂ ਦੀ ਮੀਟਿੰਗ ਹੈ, ਜਿਸ ਤੋਂ ਬਾਅਦ ਉਹ ਸਾਨੂੰ ਜਿਹੜਾ ਹੈ ਸਾਰਾ ਕੁਝ ਕਨਫਰਮ ਕਰਕੇ ਦੱਸਦੇ ਹੋਣਗੇ। ਸਾਡਾ ਜਿਹੜਾ ਇਹ ਰੋਸ ਪ੍ਰਦਰਸ਼ਨ ਦਾ ਮੇਨ ਕਾਰਨ ਹੈ, ਜਿਹੜਾ ਨਵਾਂ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਉਹਨੂੰ ਬਣਾਉਣ ਲਈ ਜਿਹੜਾ ਰੋਪੜ ਦਾ ਹਲਕਾ ਜਿਹੜਾ ਹੈ ਲਿਆ ਜਾ ਰਿਹਾ ਹੈ। ਰੋਪੜ ਨੂੰ ਕੰਪਨਸੇਟ ਕਰਨ ਵਾਸਤੇ ਖਰੜ ਦੀ ਜਿਹੜੀ ਘੜੂਆਂ ਕਨਗੋਈ, ਬਲਾਕ ਮਾਜਰੀ ਤੇ ਕੁਰਾਲੀ ਦਾ ਕੁਝ ਪਾਰਟ ਲੈ ਕੇ ਰੂਪਨਗਰ ਦੇ ਵਿੱਚ ਜਿਹੜਾ ਹੈ ਉਹ ਸ਼ਮੂਲੀਅਤ ਕਰਨ ਦੀ ਜਿਹੜੀ ਹੈ ਕਵਾਇਦ ਚੱਲ ਰਹੀ ਹੈ, ਕੋਸ਼ਿਸ਼ ਚੱਲ ਰਹੀ ਹੈ। ਇਸੇ ਚੀਜ਼ ਨੂੰ ਰੋਕਣ ਦੇ ਬਾਬਤ ਅਸੀਂ ਜਿਹੜੀ ਇੱਥੇ ਇਕੱਠੇ ਹੋਏ ਹਨ। ਇਹਦੇ ਵਿੱਚ ਆਪਣਾ ਬਾਰ ਐਸੋਸੀਏਸ਼ਨ ਖਰੜ, ਜ਼ਿਲ੍ਹਾ ਬਾਰ ਐਸੋਸੀਏਸ਼ਨ ਮੋਹਾਲੀ, ਬਾਰ ਐਸੋਸੀਏਸ਼ਨ ਡੇਰਾਬੱਸੀ ਤੇ ਸਾਡੇ ਨਾਲ ਜਿਹੜਾ ਲੋਕ ਹਿੱਤ ਮਿਸ਼ਨ, ਨਾਲ ਕਿਸਾਨ ਜਥੇਬੰਦੀਆਂ, ਸਾਰੇ ਪਿੰਡਾਂ ਦੇ ਸਰਪੰਚ ਤੇ ਆਗੂ ਜਿਹੜੇ ਹੈ ਉਹ ਸਾਡੇ ਨਾਲ ਇੱਥੇ ਜਿਹੜਾ ਹੈ ਮੰਚ ਸਾਂਝਾ ਕਰ ਰਹੇ ਹਨ, ਕਿਉਂਕਿ ਇਹ ਸਿਰਫ ਤੇ ਸਿਰਫ ਬਾਰ ਐਸੋਸੀਏਸ਼ਨ ਦਾ ਧਰਨਾ ਨਾ ਹੋ ਕੇ ਉਹ ਸਾਰੇ ਆਮ ਜਨਤਾ ਦਾ ਧਰਨਾ ਹੈ ਜਿਹੜੇ ਇਸ ਫੈਸਲੇ ਤੋਂ ਜਿਨ੍ਹਾਂ ਨੂੰ ਨੁਕਸਾਨ ਪਹੁੰਚਣਾ।
ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਮੀਟਿੰਗ ਪਹਿਲਾਂ ਕਰਨੀ ਸੀ, ਹੁਣ ਹੋਈ ਨਹੀਂ ਹੈਗੀ, ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਹੈ।
ਜੀ।
ਤੁਹਾਨੂੰ ਲੱਗਦਾ ਹੈ ਕਿ ਮੰਗ ਪੂਰੀ ਹੋ ਪਾਏਗੀ?
ਦੇਖੋ, ਜਿਵੇਂ ਉਹ ਗੱਲ ਕਰਦੇ ਹਨ ਕਿ ਹਾਂਜੀ, ਮੈਂ ਇਹੋ ਜਿਹਾ ਕੁਝ ਨਹੀਂ ਹੋਣ ਦਊਂਗਾ, ਪਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਟਾਈਮ ਲਈ ਜਾਣਾ ਹੈ, ਇਹ ਸਾਨੂੰ ਕਿਤੇ ਨਾ ਕਿਤੇ ਡਰ ਵਾਲੇ ਮਾਹੌਲ ਪੈਦਾ ਕਰ ਰਿਹਾ ਹੈ ਵੀ ਇਹ ਸਾਡੇ ਨਾਲ ਧੱਕਾ ਨਾ ਕਰ ਦੇਣ, ਜ਼ਿਆਦਤੀ ਨਾ ਕਰ ਦੇਣ।
ਹਾਂਜੀ ਧਾਲੀਵਾਲ ਸਾਹਿਬ, ਕੀ ਕਹਿਣਾ ਤੁਹਾਡਾ ਇਹਦੇ ਬਾਰੇ, ਇਸ ਪੂਰੇ ਮਸਲੇ ਬਾਰੇ?
ਇਹ ਮਸਲਾ ਜਿਹੜਾ ਸਰਕਾਰ ਦੀ ਬਹੁਤ ਨਲਾਇਕੀ ਹੈ ਤੇ ਬੇਈਮਾਨੀ ਹੈ। ਬਿਨਾਂ ਲੋਕਾਂ ਦੀ ਸਹਿਮਤੀ ਤੋਂ, ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਉਹ ਸਰਕਾਰ ਹੈ ਵੀ ਲੋਕਾਂ ਦੀ ਸਹਿਮਤੀ ਨਾਲ ਅਸੀਂ ਹਰ ਕੰਮ ਕਰਦੇ ਹਾਂ। ਹੁਣ ਕਿਹੜੀ ਸਹਿਮਤੀ ਲਿੱਤੀ ਇਹਨਾਂ ਨੇ ਘੜੂਆਂ ਕਾਨੂੰਗੋਈ ਨੂੰ ਉੱਧਰ ਲਗਾਉਣ ਦੀ ਤੇ ਖਿਦਰਾਬਾਦ ਦੀ? ਇਹਨਾਂ ਨੇ ਮੋਹਾਲੀ ਜ਼ਿਲ੍ਹਾ ਤੇ ਰੋਪੜ ਜ਼ਿਲ੍ਹਾ ਦਾ ਬਹੁਤ 30-40 ਸਾਲਾਂ ਤੋਂ ਜਿਹੜਾ ਮਸਲਾ ਖਰਾਬ ਕੀਤਾ। ਪਹਿਲਾਂ ਇਹਨਾਂ ਨੇ ਕੁਰਾਲੀ ਥਾਣਾ ਲਾਤਾ ਸੀ ਰੋਪੜ ਦੇ ਨਾਲ, ਫਿਰ ਇੱਥੇ ਦੇ ਵਕੀਲਾਂ ਨੂੰ, ਸਾਨੂੰ ਖਰੜ ਦੇ ਵਕੀਲਾਂ ਨੂੰ 30 ਸਾਲ ਜਿਹੜੀ ਉਹ ਲੜਾਈ ਤੇ ਆਮ ਲੋਕਾਂ ਨੂੰ ਲੜਨੀ ਪਈ, ਫਿਰ ਕੁਰਾਲੀ ਥਾਣਾ ਇੱਧਰ ਲਾਇਆ ਸੀ। ਹੁਣ ਇਹਨਾਂ ਨੇ ਫਿਰ ਉਹੀ ਸਿਸਟਮ ਕਰਕੇ ਉੱਧਰ ਸ਼ੁਰੂ ਕਰਤਾ। ਇਹਦੇ ਵਿੱਚ ਇਹ ਜਿਹੜੇ ਐਮਪੀ ਸਾਹਿਬ ਦੱਸਿਆ ਸੀ ਪ੍ਰਧਾਨ ਜੀ ਨੇ, ਟਾਈਮ ਲਈ ਜਾਂਦੇ ਆ, ਸਰਕਾਰ ਇਹ ਫੈਸਲਾ ਕਰ ਚੁੱਕੀ ਹੈ। ਇਹਨਾਂ ਨੇ ਪਟਵਾਰੀਆਂ ਦਾ ਰਿਕਾਰਡ ਵੀ ਮੰਗਾ ਲਿਆ, ਸਾਰੀ ਇਹਨਾਂ ਨੇ ਇੰਤਜ਼ਾਮ ਵੀ ਕਰ ਲਿਆ। ਤੇ ਅਸੀਂ ਨਿਖੇਧੀ ਕਰਦੇ ਹਾਂ ਹਲਕੇ ਦੀ ਐਮਐਲਏ ਦੀ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ, ਇਸ ਨੂੰ ਕਿਸੇ ਪਿੰਡ 'ਚ ਨਾ ਵੜਨ ਦਿੱਤਾ ਜਾਵੇ। ਅੱਜ ਤੱਕ ਨਾ ਉਹ ਸਾਡੇ ਹੱਕ 'ਚ ਆਈ ਹੈ, ਖਰੜ ਦੇ ਹੱਕ ਦੇ ਲੋਕਾਂ ਦੇ ਹੱਕ ਵਿੱਚ, ਨਾ ਕੋਈ ਉਹਨੇ ਬਿਆਨ ਦਿੱਤਾ। ਤੇ ਜੇ ਇਹਨਾਂ ਨੇ ਜ਼ਿਲ੍ਹਾ ਨਾ ਬਣਾਉਣਾ ਹੁੰਦਾ, ਜੇ ਆਹ ਨਾ ਤੋੜਨਾ ਹੁੰਦਾ, ਸਰਕਾਰ ਬਿਆਨ ਦੇ ਦਿੰਦੀ। ਇਹਦੇ 'ਚ ਕੀ ਫਰਕ ਪੈਂਦਾ? ਡਿਪਟੀ ਕਮਿਸ਼ਨਰ ਆਥੋਰਾਈਜ਼ ਹੈ, ਡਿਪਟੀ ਕਮਿਸ਼ਨਰ ਬਿਆਨ ਦੇ ਦਿੰਦਾ, ਮੁੱਖ ਮੰਤਰੀ ਦੇ ਦਿੰਦਾ, ਮੰਤਰੀ ਦੇ ਦਿੰਦਾ। ਹੁਣ ਚਮਕੌਰ ਵਾਲਾ ਐਮਐਲਏ ਆਇਆ, ਉਹ ਵੀ ਗੋਲਮੋਲ ਜਿਹੀ ਗੱਲ ਕਰ ਗਿਆ। ਇਹ ਬਹੁਤ ਨਲਾਇਕ ਲੋਕਾਂ ਦੀ ਸਰਕਾਰ ਹੈ ਜਿਹੜੀ ਅਸੀਂ ਬਣਾ ਚੁੱਕੇ ਤੇ ਅਸੀਂ ਇਹਦਾ ਜਿਹੜਾ ਖਮਿਆਜਾ ਵੀ ਭੁਗਤ ਰਹੇ ਹਾਂ। ਤੇ ਸਭ ਤੋਂ ਵੱਡੀ ਇਹ ਗੱਲ ਹੈ, ਜੇ ਤੁਹਾਨੂੰ ਲੋਕ ਚਾਹ, ਤੁਸੀਂ ਲੋਕ ਤਾਂ ਚਾਹ ਰਹੇ ਆ ਸਾਰੇ ਜ਼ਿਲ੍ਹਿਆਂ ਦੇ ਹੋਰ ਵੀ ਸਾਡਾ ਜਿਹੜੇ ਪਿੰਡ ਹੈ ਮੋਹਾਲੀ ਜ਼ਿਲ੍ਹੇ ਨਾਲ ਆ ਜਾਣ, ਕਿਉਂਕਿ ਮੋਹਾਲੀ ਜ਼ਿਲ੍ਹਾ ਪੰਜਾਬ ਦਾ ਬਹੁਤ ਇੰਪੋਰਟੈਂਟ ਜ਼ਿਲ੍ਹਾ ਹੈ। ਇਹ ਪੰਜਾਬ ਦੀ ਸਮਝ ਲਓ ਅਨਡਿਕਲੇਅਰ ਰਾਜਧਾਨੀ ਹੈ। ਇਹ ਉਲਟਾ ਕੰਮ ਕਰ ਰਹੇ ਨੇ। ਇਹ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਸਾਡਾ ਨੁਕਸਾਨ ਕਰਨ ਲਈ ਜਾ ਕੇ ਉਹ ਇਹ ਪਿੰਡ ਜਾ ਕੇ ਹੋਰ ਜ਼ਿਲ੍ਹਿਆਂ ਨਾਲ ਲਾ ਰਹੇ ਨੇ। ਹੁਣ ਅਨੰਦਪੁਰ ਸਾਹਿਬ ਜ਼ਿਲ੍ਹਾ ਦੱਸੋ, ਅਨੰਦਪੁਰ ਸਾਹਿਬ ਜ਼ਿਲ੍ਹਾ, ਤੁਸੀਂ ਜ਼ਿਲ੍ਹਾ ਕੀ, ਜ਼ਿਲ੍ਹੇ ਤੁਹਾਡੇ ਕੋਲ ਪਹਿਲਾਂ ਹੀ ਬਹੁਤ ਨੇ। ਪੰਜਾਬ ਐਡਾ ਛੋਟਾ ਸੂਬਾ ਹੈ, ਤੁਸੀਂ ਪਹਿਲੇ ਜ਼ਿਲ੍ਹਾ ਬਣਾ ਤੇ ਕਰੋੜਾਂ ਅਰਬਾਂ ਰੁਪਏ ਦਾ ਜਿਹੜਾ ਮਹੀਨੇ ਦਾ ਜਿਹੜਾ ਡੀਸੀਆਂ ਦਾ ਖਰਚਾ ਹੋਰ ਆਏਗਾ। ਮਲੇਰਕੋਟਲਾ ਵੀ ਇਹਨਾਂ ਨੇ ਪੋਲੀਟੀਕਲ ਤੌਰ ਤੇ ਬਣਾਇਆ। ਤੁਸੀਂ ਇੱਕ ਛੋਟੀ ਜਿਹੀ ਸਟੇਟ ਨੂੰ ਵੰਡ ਵੰਡ ਕੇ ਕੀ ਕਰੋਗੇ? ਹੁਣ ਅਨੰਦਪੁਰ ਸਾਹਿਬ ਰੋਪੜ ਵਾਲੇ ਵੀ ਦੇਖੋ, ਇਹ ਰੋਪੜ ਵਾਲੇ ਵੀ ਕਹਿ ਰਹੇ ਕੰਮ ਨਾ ਕਰੋ। ਰੋਪੜ ਵਾਲੇ ਵਕੀਲ ਕਹਿ ਰਹੇ ਨੇ ਤੁਸੀਂ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਓ, ਸਾਡੀ ਤਹਿਸੀਲ ਬਣਾ ਕੇ ਸਾਨੂੰ ਮੋਹਾਲੀ ਨਾਲ ਲਾ ਦਿਓ। ਰੋਪੜ ਵੀ ਮੋਹਾਲੀ ਨਾਲ ਲੱਗਣਾ ਚਾਹੁੰਦੀ ਹੈ। ਮਤਲਬ ਤੁਸੀਂ ਇੱਕ ਪੋਲੀਟੀਕਲ ਇਸ਼ੂ ਬਣਾ ਕੇ, ਇੱਕ ਵੋਟਾਂ ਦੀ ਰਾਜਨੀਤੀ ਕਰਕੇ ਇਹ ਸਾਡੀ ਸਟੇਟ ਨੂੰ ਮਤਲਬ ਖਤਮ ਕਰਨ ਤੇ ਜਿਹੜੀ ਇਹ ਪਾਰਟੀ ਆਈ ਹੋਈ ਆ। ਪਹਿਲੀਆਂ ਵੀ ਕੋਈ ਬਹੁਤੀਆਂ ਵਧੀਆ ਨਹੀਂ ਸੀ ਸਰਕਾਰਾਂ ਜਿਹੜੀਆਂ ਪਾਰਟੀਆਂ ਆਈਆਂ, ਪਰ ਇਹਨਾਂ ਤਾਂ ਹੱਦ ਹੀ ਕਰਤੀ। ਇਹ ਤਾਂ ਮੇਰਾ ਖਿਆਲ ਇਹੋ ਜਿਹਾ ਹਾਲਾਤ ਪੈਦਾ ਕਰ ਰਹੇ ਵੀ ਸਾਨੂੰ ਤੁਸੀਂ ਮਜਬੂਰ ਕਰੋ, ਅਸੀਂ ਪਿੰਡਾਂ 'ਚ ਵੀ ਨਾ ਵੜ ਸਕੀਏ। ਅਸੀਂ ਸਰਕਾਰ ਦੇ ਫੈਸਲੇ ਦੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਜੇ ਜਲਦੀ ਇਹਨਾਂ ਨੇ ਇਹ ਨਾ ਫੈਸਲਾ ਦਿੱਤਾ ਵੀ ਅਸੀਂ ਜ਼ਿਲ੍ਹਾ ਇਹਨੂੰ ਨਹੀਂ ਤੋੜਾਂਗੇ, ਤਾਂ ਅਸੀਂ ਸਾਰਾ ਜਿਹੜਾ ਵਕੀਲ ਭਾਈਚਾਰਾ ਅਸੀਂ ਪੰਜਾਬ ਲੈਵਲ ਤੇ ਆਮ ਲੋਕਾਂ ਨਾਲ ਮਿਲ ਕੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਉਹਨਾਂ ਨਾਲ ਮਿਲ ਕੇ ਇਹਨੂੰ ਪੰਜਾਬ ਲੈਵਲ ਤੇ ਜਿਹੜਾ ਇਹ ਸੰਘਰਸ਼ ਹੈ ਜਿਹੜਾ ਇਹ ਸ਼ੁਰੂ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਮੌਜੂਦਾ ਸਰਕਾਰ ਦੀ ਹੋਵੇ।
ਹਾਂਜੀ ਮਾਵੀ ਸਾਹਿਬ, ਕੀ ਕਹੋਗੇ? ਪਹਿਲੇ ਹੀ ਖਰੜ ਤਾਂ ਬੜੀ ਪਰੇਸ਼ਾਨੀ ਹੋ ਰਹੀ ਹੈ, ਹੁਣ ਕੰਮ ਵੀ ਰੁਕ ਗਏ ਨੇ ਤੇ ਸਾਰੇ ਧਰਨਿਆਂ ਤੇ ਬੈਠ ਗਏ ਨੇ, ਸਰਕਾਰ ਦੇ ਨਵੇਂ-ਨਵੇਂ ਇੱਕ ਫਤਵੇ ਆ ਰਹੇ ਨੇ, ਕੀ ਕਹਿਣਾ ਤੁਹਾਡਾ?
ਜਿਹੜੇ 35 ਪਿੰਡ ਰੂਪਨਗਰ ਜ਼ਿਲ੍ਹੇ ਦੇ ਵਿੱਚ ਲੈ ਰਹੇ ਆ, ਉਹ ਲੋਕ ਪਿਛਲੇ 5 ਦਿਨਾਂ ਤੋਂ ਐਸਡੀਐਮ ਦਫ਼ਤਰ ਖਰੜ ਦੇ ਅੱਗੇ ਧਰਨੇ ਤੇ ਬੈਠੇ ਆ ਔਰ ਇੱਥੇ ਐਮਐਲਏ ਸਾਹਿਬ ਵੀ ਆ ਕੇ ਗਏ ਆ, ਹਲਕਾ ਚਮਕੌਰ ਸਾਹਿਬ ਵਾਲੇ, ਲੇਕਿਨ ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਤਾਂ ਕੀ ਦੇਣਾ ਸੀ, ਚਲੋ ਦਿੱਤਾ ਵੀ ਜਿਹੋ ਜਿਹਾ ਹੈਗਾ, ਲੇਕਿਨ ਉਹ ਬੜੀ ਮੰਦੀ ਭਾਸ਼ਾ ਬੋਲ ਕੇ ਗਏ ਆ ਕਿ ਮੈਂ ਡਾਕਟਰ ਹਾਂ, ਮੈਂ ਡਿਗਰੀਆਂ ਕੀਤੀਆਂ ਹੋਈਆਂ ਤੇ ਤੁਸੀਂ 10ਵੀਂ ਪਾਸ ਵੀ ਨਹੀਂ ਹੈ। ਮੈਂ 10ਵੀਂ ਪਾਸ ਬੰਦਿਆਂ ਦੇ ਨਾਲ ਗੱਲ ਨਹੀਂ ਕਰਦਾ। ਔਰ ਜਿਹੜਾ ਜਿੱਥੋਂ ਤੱਕ ਗੱਲ ਹੈਗੀ ਹੈ ਮਾਜਰੀ ਤਹਿਸੀਲ ਦੀ ਤੇ ਘੜੂੰਆਂ ਕਾਨੂੰਗੋਈ ਦੀ, ਜਿਹੜੇ ਇਹ ਪਿੰਡ ਰੋਪੜ ਜ਼ਿਲ੍ਹੇ ਦੇ ਵਿੱਚ ਲੈ ਰਹੇ ਹੈ, ਇਹ ਸਾਰੇ ਜਿਹੜੇ ਪਿੰਡ ਹੈ ਬਹੁਤ ਚੰਡੀਗੜ੍ਹ ਦੇ ਬਹੁਤ ਨੇੜੇ ਦੇ ਪਿੰਡ ਹੈ। ਇੱਥੇ ਜ਼ਮੀਨਾਂ ਦੇ ਭਾਅ ਵੀ ਤਕਰੀਬਨ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਭਾਅ ਨੇ। ਜੇ ਇਹਨੂੰ ਮੋਹਾਲੀ ਜ਼ਿਲ੍ਹੇ ਦੇ ਨਾਲੋਂ ਇਹਨਾਂ ਪਿੰਡਾਂ ਨੂੰ ਤੋੜ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਪਾਇਆ ਜਾਂਦਾ ਹੈ, ਤਾਂ ਉਹਨਾਂ ਦਾ ਜਿੱਥੇ ਸਫ਼ਰ ਵਧੂਗਾ ਰੋਪੜ ਜਾਣ ਦੇ ਲਈ, ਉੱਥੇ ਵਿੱਤੀ ਨੁਕਸਾਨ ਵੀ ਬਹੁਤ ਵੱਡਾ ਹੈ ਇਹਨਾਂ ਪਿੰਡਾਂ ਦਾ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਕਿ ਤੁਸੀਂ ਰੋਪੜ ਜ਼ਿਲ੍ਹੇ ਨੂੰ ਘੱਟੋ ਘੱਟ ਚਾਰ ਵਾਰ ਤੋੜ ਚੁੱਕੇ ਹੋ, ਭਾਵੇਂ ਉਹ ਨਵਾਂ ਸ਼ਹਿਰ ਜ਼ਿਲ੍ਹਾ ਬਣਾਇਆ ਹੋਵੇ ਜਾਂ ਤੁਸੀਂ ਮੋਹਾਲੀ ਜ਼ਿਲ੍ਹਾ ਬਣਾਇਆ ਹੋਵੇ, ਫਤਿਹਗੜ੍ਹ ਜ਼ਿਲ੍ਹਾ ਬਣਾਇਆ ਹੋਵੇ, ਤੇ ਹੁਣ ਫੇਰ ਤੁਹਾਡੀ ਤਿਆਰੀ ਹੈ ਮੋਹਾਲੀ ਜ਼ਿਲ੍ਹੇ ਨੂੰ ਤੋੜਨ ਦੇ ਲਈ। ਜਿਹੜਾ ਮੋਹਾਲੀ ਜ਼ਿਲ੍ਹਾ ਹੈ, ਇਹ ਇੱਕ ਪੰਜਾਬ ਦੇ ਵਿੱਚੋਂ ਸਿੱਖਿਆ ਵਜੋਂ ਵੀ ਉੱਭਰਿਆ ਹੋਇਆ ਜ਼ਿਲ੍ਹਾ, ਇੱਥੇ ਪੜ੍ਹੇ ਲਿਖੇ ਲੋਕ ਨੇ, ਪਰ ਤੁਸੀਂ ਇਹ ਬੇਇਨਸਾਫੀ ਕਰ ਰਹੇ ਹੋ। ਆ ਜਿਹੜੇ 35 ਪਿੰਡ ਘੜੂੰਆਂ ਕਾਨੂੰਗੋ ਦੇ ਔਰ ਮਾਜਰੀ ਕਾਨੂੰਗੋ ਦੇ ਜਿਹੜੇ ਪਿੰਡ ਆ, ਉਹਨਾਂ ਨੂੰ ਤੁਸੀਂ ਰੋਪੜ ਜ਼ਿਲ੍ਹੇ ਦੇ ਵਿੱਚ, ਜਿੱਥੋਂ ਤੱਕ ਐਮਐਲਏ ਸਾਹਿਬ ਨੇ ਇਹ ਕਿਹਾ ਕਿ ਮੈਂ ਇਹ ਖਬਰ ਨਹੀਂ ਸੁਣੀ। ਦੇਖੋ, ਅੱਜ ਵਕੀਲ ਭਾਈਚਾਰਾ ਵੀ ਕਿਸਾਨਾਂ ਦੇ ਨਾਲ ਬੈਠਾ।
ਇਹ ਅੱਗ ਉਦੋਂ ਹੀ ਦਿਖਦੀ ਹੈ ਜਦੋਂ ਕੋਈ ਚੰਗਿਆੜੀ ਲੱਗਦੀ ਹੈ, ਧੂੰਆਂ ਉਦੋਂ ਹੀ ਨਿਕਲਦਾ ਜਦੋਂ ਕੋਈ ਚੰਗਿਆੜੀ ਗਿਰੀ ਹੋਵੇ। ਸੋ ਇਹ ਤਾਂ ਅੱਜ ਹਜੇ ਸ਼ੁਰੂਆਤ ਹੈ। ਜੇ ਸਰਕਾਰ ਨੇ ਇਹਦੇ ਬਾਰੇ ਕੁਝ ਨਾ ਸੋਚਿਆ ਜਾਂ ਸਰਕਾਰ ਮੋਹਾਲੀ ਜ਼ਿਲ੍ਹੇ ਨੂੰ ਤੋੜਨ ਤੋਂ ਬਾਜ ਨਾ ਆਈ, ਤਾਂ ਮੇਰਾ ਖਿਆਲ ਹੈ ਸਰਕਾਰ ਨੂੰ ਲੋਕ ਸੰਭਾਲਣੇ ਔਖੇ ਹੋ ਜਾਣਗੇ। ਇੱਕ ਬਹੁਤ ਵੱਡਾ ਸੰਘਰਸ਼ ਹੋਊਗਾ, ਲੋਕ ਰੋਡਾਂ ਸੜਕਾਂ ਜਾਮ ਕਰ ਦੇਣਗੇ। ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਪੰਜਾਬ ਸਰਕਾਰ ਦੀ ਖੁਦ ਦੀ ਜ਼ਿੰਮੇਵਾਰੀ ਹੋਊ।
ਕੀ ਕਹਿਣਾ ਤੁਹਾਡਾ ਇਸ ਪਿੱਛੇ?
ਕਹਿਣਾ ਕੀ ਆ ਜੀ, ਪਿਛਲੇ ਹਫ਼ਤੇ ਤੋਂ ਬੈਠੇ ਆ। ਇਹ ਖਰੜ ਦੇ ਇਲਾਕੇ ਦੇ ਨਾਲ ਤੇ ਖਿਜਰਾਬਾਦ ਦੇ ਇਲਾਕੇ ਕੁਰਾਲੀ ਦੇ ਨਾਲ ਇੱਕ ਜ਼ਿਆਦਤੀ ਹੋਣੀ ਲੱਗੀ ਹੈ, ਕਿਉਂਕਿ ਸਾਨੂੰ ਬਿਨਾਂ ਪੁੱਛੇ ਜਿਹੜਾ ਹਰ ਵਕਤ ਕਦੇ ਪਿੰਡ ਬਦਲਤਾ, ਕਦੇ ਬਲਾਕ ਬਦਲਤਾ, ਕਦੇ ਜ਼ਿਲ੍ਹਾ ਬਦਲਤਾ, ਉਹਦੇ ਨਾਲ ਮੁਸ਼ਕਲਾਂ ਤਾਂ ਉਹਨਾਂ ਲੋਕਾਂ ਨੂੰ ਆਉਂਦੀਆਂ ਜਿਹੜੇ ਉਸ ਇਲਾਕੇ 'ਚ ਰਹਿੰਦੇ ਆ। ਮੇਰਾ ਖਿਆਲ ਆ ਚੌਥੀ ਪੰਜਵੀਂ ਵਾਰੀ ਆ ਜਿਹੜੀ ਜ਼ਿਲ੍ਹਾ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ। ਕਿਸੇ ਵੇਲੇ ਸਾਡਾ ਜ਼ਿਲ੍ਹਾ ਪਟਿਆਲਾ ਸੀ, ਇਸ ਪਾਸੇ ਦਾ ਜ਼ਿਲ੍ਹਾ ਅੰਬਾਲਾ ਸੀ। ਜਦੋਂ ਪੰਜਾਬ ਦੀ ਵੰਡ ਹੋਈ ਤਾਂ ਰੋਪੜ ਜ਼ਿਲ੍ਹਾ ਬਣ ਗਿਆ, ਸਾਨੂੰ ਉੱਧਰ ਧੱਕ ਦਿੱਤਾ ਗਿਆ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਿਆ, ਸਾਡੇ ਕੁਝ ਪਿੰਡ ਫਤਿਹਗੜ੍ਹ ਚ ਨੂੰ ਮੋੜੇ, ਉਹਨਾਂ ਦੀ ਬੜੀ ਜਦੋਜਹਿਦ ਕਰਕੇ ਕਈ ਮਹੀਨਿਆਂ ਬਾਅਦ ਵਾਪਸ ਲਿਆਂਦੇ। ਇੱਕ ਪਿੰਡ ਫੇਰ ਵੀ ਸਾਡਾ ਉੱਧਰ ਇਹਨਾਂ ਨੇ ਰੱਖ ਏ ਲਿਆ। ਤੇ ਹੁਣ ਆ ਚੌਥੀ ਵਾਰੀ ਆ ਮੋਹਾਲੀ ਜ਼ਿਲ੍ਹੇ ਚ ਆਏ ਸੀ ਵੀ ਚਲੋ ਵਧੀਆ ਨੇੜੇ ਜ਼ਿਲ੍ਹਾ ਬਣ ਗਿਆ, ਸੈੱਟ ਹੋਏ ਆ, ਤਾਂ ਉਸੇ ਜ਼ਿਲ੍ਹੇ ਚ ਰੋਪੜ ਚ ਸਾਨੂੰ ਦੁਬਾਰਾ ਧੱਕਣ ਦੀ ਕੀ ਲੋੜ ਹੈ? ਜੇ ਇਹਨਾਂ ਨੇ ਕਰਨਾ ਸੀ ਤਾਂ ਪਿੰਡਾਂ ਵਿੱਚ ਜਾਣ, ਲੋਕਾਂ ਦੀ ਰਾਏ ਲੈਣ, ਲੋਕਾਂ ਨੂੰ ਪੁੱਛ ਕੇ ਲੈਂਦੇ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਵੀ ਕੋਈ ਹਲਕਾ, ਚਾਹੇ ਵੋਟਾਂ ਦਾ ਹੈ, ਚਾਹੇ ਤਹਿਸੀਲ ਦਾ ਹੈ, ਚਾਹੇ ਕਿਸੇ ਤਰ੍ਹਾਂ ਦਾ ਬਣਾਇਆ ਜਾਂਦਾ ਹੈ, ਉਹਦਾ ਸਰਕਲ ਬਣਾਉਣਾ ਚਾਹੀਦਾ, ਨਾ ਕਿ ਉਹਨੂੰ ਕਾਨੂੰਗੋਈ ਨੂੰ ਇੱਕ ਇਕਾਈ ਮੰਨਦੇ ਆ। ਇਕਾਈ ਪਿੰਡ ਮੰਨਣੀ ਚਾਹੀਦੀ ਹੈ ਤੇ ਉਹਦਾ ਸਰਕਲ ਬਣਾ ਕੇ ਪਾਉਣਾ ਚਾਹੀਦਾ ਹੈ। ਲੋਕਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਹੈ। ਇਹ ਸਾਡੇ ਨਾਲ, ਸਾਡੇ ਮੋਹਾਲੀ ਜ਼ਿਲ੍ਹੇ ਦੇ ਜਿਹੜੀ ਕਿਸਾਨਾਂ ਦੇ ਨਾਲ, ਪਿੰਡਾਂ ਨਾਲ ਜ਼ਿਆਦਤੀ ਹੁੰਦੀ ਹੈ। ਧੰਨਵਾਦ ਕਰਦਾ ਮੈਂ ਵਕੀਲਾਂ ਦਾ, ਪੜ੍ਹੇ ਲਿਖੇ ਤਬਕੇ ਦਾ, ਜਿਹੜਾ ਇਹਨਾਂ ਨੇ ਧਰਨਾ ਲਾ ਕੇ ਸਾਡੀ ਅਗਵਾਈ ਕੀਤੀ ਹੈ। ਅਸੀਂ ਆਪਣਾ ਇੱਕ ਵੀ ਪਿੰਡ ਹੈ, ਚਾਹੇ ਉਹ ਕੁਰਾਲੀ ਏਰੀਏ ਦਾ ਹੈ, ਚਾਹੇ ਮਾਜਰੀ ਬਲਾਕ ਦਾ ਹੈ ਤੇ ਚਾਹੇ ਉਹ ਘੜੂੰਆਂ ਕਾਨੂੰਗੋਈ ਹੈ, ਅਸੀਂ ਉਸ ਪਾਸੇ ਜਾਣ ਨਹੀਂ ਦੇਣਾ। ਜਿੰਨਾ ਵੀ ਲੰਬਾ ਸੰਘਰਸ਼, ਕਿਸੇ ਵੀ ਕਿਸਮ ਦਾ ਸੰਘਰਸ਼ ਕਰਨਾ ਪਿਆ, ਇਹ ਵਕੀਲਾਂ ਦੀ ਅਗਵਾਈ ਦੇ ਵਿੱਚ ਅਸੀਂ ਇਹਨਾਂ ਦਾ ਸਾਥ ਦੇ ਕੇ ਇਸ ਸੰਘਰਸ਼ ਨੂੰ ਹਰ ਹਾਲਤ ਵਿੱਚ ਜਿੱਤਣਾ ਤੇ ਆਪਣਾ ਕੋਈ ਵੀ ਪਿੰਡ ਆ ਜਿਹੜਾ ਉੱਧਰ ਜਾਣ ਨਹੀਂ ਦੇਣਾ ਚਾਹੁੰਦੇ।
ਕੀ ਲੱਗਦੀ ਹੈ ਤੁਹਾਨੂੰ ਇਸ ਪਿੱਛੇ ਸਰਕਾਰ ਦੀ ਕੀ ਪੋਲੀਟੀਕਲ ਬੇਸ ਤੇ ਹੈ ਜਾਂ ਇਹ ਕਿਉਂ ਕਰ ਰਹੇ ਨੇ ਇਹ?
ਉਹਦੀ ਗੱਲ ਇਹ ਹੈ, ਮਨਸਾ ਤਾਂ ਇਹਨਾਂ ਦੀ ਪਹਿਲੇ ਦਿਨ ਤੋਂ ਹੀ ਮਾੜੀ ਸੀਗੀ। ਆਪਾਂ ਦੇਖਦੇ ਹਾਂ ਜੋ ਇਹਨਾਂ ਨੇ ਬਿਆਨਬਾਜ਼ੀ ਕਰਦੇ ਰਹੇ ਆ ਜਾਂ ਕੋਈ ਵਾਅਦੇ ਕਰੇ ਆ, ਕੋਈ ਨਿਭਾਇਆ ਤਾਂ ਪੂਰਾ ਹੈ ਨਹੀਂ। ਫਿਰ ਹਰ ਵਾਰੀ ਕਿਤੇ ਨਾ ਕਿਤੇ ਆ ਕੇ ਮੁੱਕਰ ਜਾਂਦੇ ਆ। ਪਿੱਛੇ ਲੈਂਡ ਪੂਲਿੰਗ ਦਾ ਕੰਮ ਹੋਇਆ ਲੁਧਿਆਣੇ ਵਾਲਾ, ਉੱਥੇ ਦੇਖਿਆ, ਉੱਥੇ ਫੇਰ ਮੁੱਕਰ ਗਏ। ਇਦਾਂ ਹੀ ਉਰੇ ਵੀ ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਹੈ, ਜਿਹੜਾ ਸਾਡਾ ਰੋਪੜ ਜ਼ਿਲ੍ਹਾ, ਅਸੀਂ ਜੰਮੇ ਪਲੇ ਪਹਿਲਾਂ ਰੋਪੜ ਦੇ ਆ, ਮੁੜ ਕੇ ਸਾਨੂੰ ਮੋਹਾਲੀ 'ਚ ਭੇਜਤਾ। ਹੁਣ ਫੇਰ ਦੁਬਾਰਾ ਸਾਡਾ ਤਾਂ ਰਫੂਜੀਆਂ ਵਾਲਾ ਕੰਮ ਕਰਿਆ ਪਿਆ ਵੀ ਚੱਕਰਵਾਤ ਵਾਂਗ ਵੀ ਇੱਧਰ ਕਦੇ ਇੱਧਰ ਨੂੰ ਚਲੇ ਜਾਏ, ਕੋਈ ਉੱਧਰ ਨੂੰ ਚਲੇ ਜਾਓ। ਕੋਈ ਮਤਲਬ ਬਣਾਉਣਾ ਇਹਨਾਂ ਨੇ ਜ਼ਿਲ੍ਹਾ, ਕੋਈ ਸਲਾਹ ਮਸ਼ਵਰਾ ਇਲਾਕੇ ਦੇ ਲੋਕਾਂ ਨਾਲ, ਸਾਡੀ ਐਮਐਲਏ ਜਾਂ ਕੋਈ ਬੁਲਾਉਂਦੀ ਕਿ ਜਿਹੜੇ ਮੋਹਤਬਰ ਬੰਦੇ, ਕਿਸੇ ਨੂੰ ਬੁਲਾਇਆ ਨਹੀਂ। ਸਿਰਫ ਆਹ ਅਖਬਾਰਾਂ ਰਾਹੀਂ ਪਤਾ ਲੱਗਿਆ ਜਾਂ ਫਿਰ ਆਪ ਜਿਹੜਾ ਸਾਡਾ ਵਕੀਲ ਭਾਈਚਾਰਾ, ਜਦੋਂ ਇਹਨਾਂ ਨੇ ਇੱਥੇ ਰੋਸ ਧਰਨਾ ਸ਼ੁਰੂ ਕਰਿਆ, ਫਿਰ ਪਤਾ ਲੱਗਿਆ ਵੀ ਇਹ ਸਾਡੇ ਵਾਲੇ ਪਿੰਡ ਜਿਹੜੇ ਮਾਜਰੀ ਬਲਾਕ ਦੇ ਤੇ ਕੁਰਾਲੀ ਦੇ, ਉਹਨਾਂ ਨੂੰ ਵੀ ਪਾ ਰਹੇ ਆ। ਸੋ ਜਦ ਅਸੀਂ ਫਿਰ ਉਰੇ ਆ ਕੇ ਮਿਲੇ, ਗੱਲ ਹੋਈ, ਕੱਲ ਐਮਪੀ ਸਾਹਿਬ ਵੀ ਆਏ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਨਹੀਂ, ਕੋਈ ਇਦਾਂ ਦੀ ਗੱਲ ਹੀ ਆਫੀਸ਼ੀਅਲੀ ਹੈ ਨਹੀਂ। ਜਦੋਂ ਤੁਸੀਂ ਕੈਬਨਿਟ ਮੀਟਿੰਗ ਰੱਖੀ ਹੈ, ਜਿਹੜਾ ਕੈਬਨਿਟ ਹੈ, ਕੈਬਨਿਟ ਉਦੋਂ ਉਸ ਟਾਈਮ ਵੀ ਉਹਨੂੰ ਲਾਗੂ ਕਰ ਸਕਦੀ, ਜ਼ਿਲ੍ਹਾ ਬਣਾ ਸਕਦੀ ਹੈ। ਲੇਕਿਨ ਅਸੀਂ ਉਹਦਾ ਰੋਸ ਜਿਹੜਾ ਉਰੇ ਕੀਤਾ ਔਰ ਕਰ ਵੀ ਰਹੇ ਹਾਂ। ਅੱਗੇ ਨੂੰ ਵੀ ਇਹੀ ਹੈ ਵੀ ਜੇ ਇਹਨਾਂ ਨੇ ਨਾ ਇਹ ਗੱਲ ਮੰਨੀ ਸਾਡੀ, ਮਤਲਬ ਇਦਾਂ ਤੋੜ ਭੰਨ ਕਰਨ ਲੱਗੇ, ਤਾਂ ਅਸੀਂ ਵੱਡੇ ਪੱਧਰ ਤੇ ਇਹਦਾ ਵਿਰੋਧ ਕੀਤਾ ਜਾਊਗਾ। ਜੇ ਹੋ ਸਕਿਆ ਤਾਂ ਲੰਬਾ ਧਰਨਾ ਵੀ ਇਹਦੇ ਤੇ ਲਾਇਆ ਜਾਊ।
ਤੁਹਾਨੂੰ ਲੱਗਦਾ ਵੀ ਇਹ ਰੁਕੇਗਾ ਜਾਂ ਸਰਕਾਰ ਨੇ ਤੈਅ ਕਰ ਲਿਆ ਹੈ?
ਇਹ ਦੇਖੋ, ਸਰਕਾਰ ਨੇ ਤਾਂ ਸਾਨੂੰ ਤਾਂ ਜੋ ਸਾਨੂੰ ਲੱਗਦਾ ਉਹ ਤਾਂ ਲੱਗਦਾ ਵੀ ਸਰਕਾਰ ਨੇ ਤੈਅ ਕਰ ਲਿਆ, ਲੇਕਿਨ ਇਹ ਰੋਕਣਾ ਬਹੁਤ ਜ਼ਰੂਰੀ ਹੈ। ਜਿਹੜਾ ਹੁਣ ਜਿਵੇਂ ਸਾਡੀ ਮਾਜਰੀ ਤਹਿਸੀਲ ਹੈ, ਮੇਰੇ ਖਿਆਲ 'ਚ ਜਿੰਨਾ ਪੰਜਾਬ 'ਚ ਬਿਜ਼ਨਸ ਸਾਡੀ ਮਾਜਰੀ ਤਹਿਸੀਲ ਕਰਦੀ, ਕੋਈ ਵੀ ਨਹੀਂ ਕਰਦਾ, ਐਡੀ ਕੁ ਵਧੀਆ ਤਹਿਸੀਲ ਹੈ। ਸੋ ਇਹ ਹੈਰਾਨ ਮਤਲਬ ਪਰੇਸ਼ਾਨ ਕਰ ਰਹੇ ਲੋਕਾਂ ਨੂੰ। ਵਧੀਆ ਉੱਥੇ ਕੰਮ ਚੱਲਦਾ, ਸਾਰਾ ਕੁਝ ਠੀਕ ਹੈ, ਨਾਲੇ ਤਾਂ ਉਹਨੂੰ ਨਿਊ ਚੰਡੀਗੜ੍ਹ 'ਚ ਲਿਆ ਰਹੇ ਆ, ਨਾਲੇ ਉਹਨੂੰ ਤਹਿਸੀਲਾਂ ਚਾਰ ਕਾਨੂੰਗੋਈਆਂ 'ਚ ਵੰਡ ਕੇ ਉਹਦਾ ਸੱਤਿਆਨਾਸ਼ ਕਰ ਰਹੇ ਆ।
ਧੰਨਵਾਦ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਜਿਹੜਾ ਮੋਰਚਾ ਲੱਗਿਆ ਹੋਇਆ?
ਮੈਂ ਜੀ ਗੁਰਬਚਨ ਸਿੰਘ, ਪਿੰਡ ਮੁੰਡੋ, ਜ਼ਿਲ੍ਹਾ ਮੋਹਾਲੀ। ਮੇਰਾ ਜਨਮ ਅੰਬਾਲੇ ਜ਼ਿਲ੍ਹੇ ਵਿੱਚ ਹੋਇਆ ਤਾ। ਜਦ ਤੇ ਬਾਅਦ ਇਹ ਟੱਲਾ ਮਾਰਦੇ ਰੋਪੜ, ਤੇ ਟੱਲਾ ਮਾਰਦੇ ਮੋਹਾਲੀ, ਮੋਹਾਲੀ ਤੇ ਟੱਲਾ ਮਾਰਦੇ ਰੋਪੜ। ਸਾਰੀ ਨੇ ਤਾਂ ਗੇਂਦ ਬਣਾਈ ਵੀ ਹੈ। ਵੀ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਹਾਂ ਵੀ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਬਈ ਇਹ ਇਹਨਾਂ ਦਾ ਗਲਤ ਫੈਸਲਾ, ਇਹ ਫੈਸਲਾ ਠੀਕ ਨਹੀਂ ਹੈਗਾ, ਆਪਣੇ ਨੂੰ ਵਾਪਸ ਲੈਣਾ ਚਾਹੀਦਾ। ਕੱਲ੍ਹ ਉਹਦਾ ਮਾਲਵਿੰਦਰ ਆ ਕੇ ਅੰਦਰੋਂ ਬੱਤੀ ਭੇਤ ਨਹੀਂ ਦੇ ਰਹੇ, ਅੱਜ ਇਹਨਾਂ ਨੇ ਪਟਵਾਰੀ ਸੱਦ ਲਈ, ਉੱਥੇ ਕਾਗਜ਼ ਮੰਗਾ ਲਏ। ਸਾਨੂੰ ਮਾੜੀ ਮੋਟੀ ਸੂਹ ਲੱਗੀ ਹੈ ਵੀ ਆਹ ਗੱਲ ਹੈ ਵੀ ਲੰਡੀ ਧਾਰੇ ਦੇ ਆਪਾਂ ਕੱਟਣ ਦਿੰਦੀ, ਇਹ ਨਹੀਂ ਕੱਟਣ ਦਿੰਦੇ।
ਬਾਊ ਜੀ, ਸਰਕਾਰਾਂ ਵੀ ਤਾਂ ਆਪਾਂ ਹੀ ਚੁਣੀਆਂ ਨੇ, 93 ਦੇ 93 ਐਮਐਲਏ ਬਣਾ ਲਏ, ਹੁਣ ਆਪਾਂ ਨੂੰ ਫੈਸਲੇ ਮੰਨਣੇ ਪੈਣੇ ਨੇ ਉਹਨਾਂ ਦੇ।
ਮੰਨਣ ਦੇ ਗਲਤ ਫੈਸਲੇ ਅਸੀਂ ਕਿਉਂ ਮੰਨੂਗੇ ਜੀ? ਅਸੀਂ ਤਾਂ ਸੜਕਾਂ ਰੋਕ ਜੂਗੇ ਗਲਤ ਫੈਸਲੇ। ਇਹਨਾਂ ਬਾਹਰ ਹੁਣ ਜੀਮਾ ਸਿੱਟਤੀ, ਅਸੀਂ ਹਾਕੀਆਂ ਲਈ ਖੜੇ ਜੀਮਾ, ਗੋਲ ਨਹੀਂ ਹੋਣ ਦਿੰਦੇ, ਭੁਲੇਖਾ ਚੱਕ ਦੂਗੇ।
ਠੀਕ ਹੈ।
ਇੱਥੋਂ ਦੇ ਐਮਐਲਏ ਨੇ ਪੂਰੇ ਪੰਜਾਬ 'ਚ ਖਰੜ ਨੂੰ ਨੰਬਰ 1 ਬਣਾਤਾ ਤੇ ਤੁਸੀਂ ਕਹਿੰਦੇ ਹੋ ਇਹ ਹੋ ਗਿਆ।
ਮੈਂ ਦੱਸਦਾ ਜੀ, ਸਾਡੇ ਤਾਂ ਜੀ 200 ਸਾਲ ਦੀ ਸੰਮ ਲੱਗੀ ਵੀ ਹੈ ਆਹ ਇਲਾਕੇ ਦਾ ਘਾਟ ਜੀ। ਅਸੀਂ ਤਾਂ ਨਿਊ ਹੁਣ ਜਿੱਥੇ ਜਾਂਦੇ ਅਸੀਂ ਕਿੱਥੇ ਘਰ, ਅਸੀਂ ਕਹਿੰਦੇ ਨਿਊ ਚੰਡੀਗੜ੍ਹ। ਸਾਡੇ ਤਾਂ ਅਸੀਂ ਤਾਂ ਸੰਮ ਮਸੀ ਟੁੱਟੀ ਸੀ, ਇਹ ਫੇਰ ਲਾਉਣੀ ਚਾਹੁੰਦਾ ਸਾਡੇ।
ਠੀਕ ਠੀਕ।
Very good.
ਹਾਂ।